ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਵਾਰ ਫੇਰ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਇਹ ਵੀਡੀਓ ਲਗਾਤਾਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈਗਾ ਤੇ ਦਰਿਆਵਾਂ ਤੇ ਡੈਮਾਂ ਦੇ ਕਹਿ ਸਕਦੇ ਹਾਂ ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਉਸ ਚੀਜ਼ ਨੂੰ ਲੈ ਕੇ ਅਸੀਂ ਹਰੀਕੇ ਹਰੀਕੇ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਗੱਲ ਕਰਾਂਗੇ, ਕਿਉਂਕਿ ਇੱਕ ਵਾਰੀ ਤੁਹਾਡੇ ਨਾਲ ਗੱਲਬਾਤ ਇੱਥੇ ਕਰਦੇ ਹਾਂ ਅਸੀਂ ਬਾਈ ਜੀ ਹੋਣਾ, ਕਿਉਂਕਿ ਬਾਈ ਜੀ ਹੋਣੀ ਕਿਸ਼ਤੀਆਂ ਜਿੱਥੇ ਮੋਟਰ ਬਾਈਟਾਂ ਆਈਆਂ, ਇੰਜਣਾਂ ਵਾਲੀਆਂ ਕਿਸ਼ਤੀਆਂ ਆਈਆਂ, ਵੱਡੇ ਵੱਡੇ ਜਿਹੜੇ ਜਿਹੜੇ ਬੇੜੇ ਆ ਗਏ, ਉੱਥੇ ਬਾਈ ਜੀ ਹੋਣੀ ਕਹਿ ਸਕਦੇ ਪੂਰਾ ਹਰੀਕੇ ਦੇ ਵਿੱਚ ਕਾਫੀ ਜਿਹੜੇ ਮਕੈਨਿਕ ਹੈਗੇ ਆ, ਉਹ ਲੱਕੜ ਦੀਆਂ ਕਿਸ਼ਤੀਆਂ ਬਣਾਉਂਦੇ ਹੈਗੇ ਆ। ਸੋ ਜਿੱਥੇ ਇੱਕ ਕਾਰੋਬਾਰ ਹੈਗਾ, ਇੱਥੇ ਸ਼ੌਂਕ ਹੈਗਾ, ਔਰ ਜਿਹੜੇ ਵੀਡੀਓ ਵੇਖ ਰਹੇ ਆ ਉਹਨਾਂ ਵਾਸਤੇ ਵੀ ਇੱਕ ਵੱਡੀ ਚੀਜ਼ ਹੋ ਸਕਦੀ ਹੈ, ਕਿਉਂਕਿ ਦੂਸਰੇ ਜਿਵੇਂ ਇਲਾਕੇ ਹੈਗੇ ਆ ਪੰਜਾਬ ਦੇ, ਉੱਥੇ ਹੋ ਸਕਦਾ ਇਹ ਚੀਜ਼ ਦਾ ਪਤਾ ਨਾ ਹੋਵੇ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਬਾਈ ਉਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਆ। ਆਪਾਂ ਇੱਥੇ ਗੱਲ ਕਰਦੇ ਆ, ਅਵਤਾਰ ਕਿਸ਼ਤੀ ਮਕੈਨਿਕ ਵਰਕਸ ਉੱਥੇ ਪਹੁੰਚੇ ਹੋਏ ਆ ਹਰੀਕੇ ਦੇ ਵਿੱਚ। ਸੋ ਬਾਈ ਉਹਨਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ। ਮਾੜਾ ਜਿਹਾ ਆ ਜਾਓ ਬਾਈ ਜੀ ਨੇੜੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਦੱਸਿਓ ਆਪਣੇ ਬਾਰੇ ਥੋੜਾ ਜਿਹਾ, ਤੇ ਇੱਕ ਦੱਸਿਓ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ ਜੀ। ਨੇੜੇ ਕਰ।
ਅਸੀਂ ਹਰੀਕੇ ਪੱਤਣ ਖੜੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜਾ ਤੁਹਾਡੀ ਵਰਕਸ਼ਾਪ ਹੈਗੀ ਹੈ ਜਾਂ ਮਕੈਨਿਕ ਵਰਕਸ ਹੈਗੀ ਹੈ, ਕਦੋਂ ਕਦੋਂ ਕਿਸ਼ਤੀਆਂ ਬਣਾਉਣੀਆਂ ਤੁਸੀਂ ਸ਼ੁਰੂ ਕੀਤੀਆਂ?
ਇਹ ਸਾਡੇ ਬਹੁਤ ਪੁਰਾਣੀਆਂ, ਪਿਓ ਦਾਦਿਆਂ ਤੋਂ ਸ਼ੁਰੂ ਹੈ।
ਹੂੰ ਠੀਕ ਹੈ ਜੀ। ਬਾਈ ਜੀ ਨਾਂ ਕੀ ਤੁਹਾਡਾ ਵੈਸੇ, ਨੇੜੇ ਕਰ?
ਮੇਰਾ ਨਾਮ ਮੁਖਤਿਆਰ ਸਿੰਘ।
ਮੁਖਤਿਆਰ ਸਿੰਘ।
ਹਾਂਜੀ।
ਅੱਛਾ, ਪੀੜ੍ਹੀ ਦਰ ਪੀੜ੍ਹੀ ਇਹ ਕੰਮ ਲਗਾਤਾਰ ਹੋ ਰਿਹਾ ਜੀ।
ਹਾਂਜੀ ਹਾਂਜੀ।
ਸ਼ੁਰੂ ਤੋਂ ਲੱਕੜ ਦੀਆਂ ਕਿਸ਼ਤੀਆਂ ਬਣਾ ਰਹੇ ਜੀ?
ਹਾਂਜੀ, ਸ਼ੁਰੂ ਤੋਂ ਹੀ।
ਅੱਛਾ, ਠੀਕ ਹੈ ਜੀ। ਤੇ ਇਹ ਕਿਸ ਤਰ੍ਹਾਂ ਦੀ, ਕਿਸ ਸਾਈਜ਼ ਨੂੰ ਲੈ ਕੇ ਡਿਮਾਂਡ ਆਉਂਦੀ ਹੈ ਤੁਹਾਡੇ ਕੋਲੇ, ਜਾਂ ਕਿਸ ਤਰ੍ਹਾਂ ਤੁਸੀਂ ਐਡਵਾਂਸ 'ਚ ਬਣਾ ਕੇ ਰੱਖਦੇ ਹੋ? ਕਿਸ਼ਤੀਆਂ ਦਾ ਆਕਾਰ ਕਿਸ ਤਰ੍ਹਾਂ ਹੁੰਦਾ ਜੀ?
ਇਹ ਛੋਟੇ ਸਾਈਜ਼ ਤੋਂ, ਜਿਵੇਂ ਮੱਛੀ ਵਾਲੀਆਂ ਬੇੜੀਆਂ, ਉਹ ਤੋਂ ਸ਼ੁਰੂ ਹੋ ਕੇ ਫਿਰ ਸਾਈਜ਼ ਜਿੰਨੇ ਉਦੋਂ ਵੱਡੇ ਵੱਡੇ, ਵੱਡਾ ਬੇੜਾ ਜਿਹੜਾ ਕੰਬਾਈਨ ਲੰਘਦੀ ਜਿਹਦੇ ਵਿੱਚ ਦੀ, ਉਹ ਬਣਾਈਦਾ।
ਹਾਂਜੀ, ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਜਿਵੇਂ ਤੁਸੀਂ ਕਿਹਾ ਵੀ ਸਾਈਜ਼ ਦੇ ਹਿਸਾਬ ਨਾਲ, ਤੇ ਕੋਈ ਡਿਮਾਂਡ ਵੀ ਆਉਂਦੀ ਤੁਹਾਡੇ ਕੋਲੇ?
ਹਾਂਜੀ, ਡਿਮਾਂਡ ਆਉਂਦੀ, ਸਾਈ ਤੇ ਬਣਾਈ ਦੀ ਆ।
ਠੀਕ ਹੈ ਜੀ,
ਹਾਂਜੀ, ਕੋਈ ਬਣਾ ਕੇ ਨਹੀਂ ਰੱਖੀ ਦੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਇਹਦੇ 'ਚ ਕੀ ਕੀ ਵਰਤਿਆ ਜਾਂਦਾ? ਪੂਰੀ ਸਾਰੀ ਲੱਕੜ ਹੀ ਵਰਤੀ ਜਾਂਦੀ ਹੈ?
ਹਾਂਜੀ, ਸਾਰੀ ਲੱਕੜ ਵਰਤੀ ਜਾਂਦੀ ਇਹਦੇ 'ਚ।
ਠੀਕ ਹੈ ਜੀ। ਜਿਵੇਂ ਆਪਾਂ ਇਹ ਗੱਲ ਕਰਦੇ, ਤੁਸੀਂ ਕਿਹਾ ਵੀ ਬੇੜੇ ਵਾਲੀ ਕੋਈ ਕਿਸ਼ਤੀ ਹੋ ਗਈ ਜਾਂ ਵੱਡੀ ਕੋਈ ਲੰਘ ਗਿਆ ਜਾਂ ਰਾਹਗੀਰਾਂ ਵਾਸਤੇ, ਇਹ ਅਲੱਗ-ਅਲੱਗ ਸਾਈਜ਼ ਦੇ ਹਿਸਾਬ ਨਾਲ ਤੁਸੀਂ ਸਾਈਜ਼ ਕਿਸ ਤਰ੍ਹਾਂ ਦਾ ਫਿਰ ਹੁੰਦਾ ਜੀ? ਆਪਾਂ ਥੋੜਾ ਜਿਹਾ ਗਿਣਤੀ ਮਿਤੀ ਦੱਸ ਦਈਏ।
ਸਾਈਜ਼ ਸੋਲਾਂ ਫੁੱਟ ਤੇ ਤਿੰਨ ਕੁ ਫੁੱਟ ਤੋਂ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਤੇ ਗਾਂਹ ਅੱਗੇ ਸਭ ਤੋਂ ਵੱਡਾ ਜਿਹੜਾ ਚਾਲੀ ਫੁੱਟ ਤੇ ਥੱਲੇ ਬਾਰਾਂ ਫੁੱਟ, ਉਹ ਵੱਡਾ ਬੇੜਾ ਹੋ ਜਾਂਦਾ ਕੰਬਾਈਨ ਲੰਘਾਉਣ ਵਾਲਾ।
ਅੱਛਾ ਜੀ।
ਉਦੋਂ ਸਾਈਜ਼ ਵਿੱਚ ਵਾਧੂ ਆ, ਜਿਵੇਂ ਕੋਈ ਅਠਾਰਾਂ ਫੁੱਟ, ਚਾਰ ਫੁੱਟ, ਵੀਹ ਫੁੱਟ, ਪੰਜ ਫੁੱਟ, ਇਸ ਤਰ੍ਹਾਂ ਕਰਕੇ ਸਾਈਜ਼।
ਹਾਂਜੀ, ਠੀਕ ਹੈ, ਠੀਕ ਹੈ ਜੀ। ਇਹ ਕਿਸ ਮੰਗ ਕਿਸ ਤਰ੍ਹਾਂ ਦਰਿਆਵਾਂ ਦੇ ਵਿੱਚ ਮੰਗ ਰਹਿੰਦੀ, ਹੋਰ ਕੋਈ ਝੀਲਾਂ ਝੂਲਾਂ ਕਿਸ ਤਰ੍ਹਾਂ ਦੇ ਮੰਗ ਰਹਿੰਦੀ, ਕਿਹੜੇ ਕਿਹੜੇ ਇਲਾਕੇ 'ਚ ਮੰਗ?
ਇਹ ਦਰਿਆਵਾਂ ਦੇ ਵਿੱਚ ਵੀ, ਬਾਹਰ ਜਾਂਦੇ, ਫਿਰ ਇੱਧਰ ਫਾਜ਼ਿਲਕਾ, ਅਜਨਾਲਾ, ਸਾਰੇ ਸਾਈਡ ਤੇ ਜਾਂਦੀਆਂ।
ਹਾਂਜੀ, ਨੇੜੇ ਜੀ। ਠੀਕ ਹੈ ਜੀ। ਤੇ ਮਹਿਕਮੇ ਵਾਲੇ ਵੀ ਲੈ ਕੇ ਜਾਂਦੇ ਜੀ?
ਹਾਂਜੀ। ਮਹਿਕਮੇ ਵਾਲੇ ਵੀ ਲੈ ਕੇ ਜਾਂਦੇ।
ਜਿਹੜੇ ਮੱਛੀ ਮੁੱਛੀ ਫੜਦੇ ਉਹ ਵੀ ਵਰਤਦੇ ਆਪਣੀ ਕਿ ਹੋਰ ਵਰਤਦੇ ਕਿਸ਼ਤੀ?
ਨਹੀਂ, ਉਹ ਵੀ ਇਹੋ ਹੀ ਵਰਤਦੇ ਮੱਛੀ ਵਾਲੇ ਵੀ।
ਠੀਕ ਹੈ ਜੀ।
ਹਾਂਜੀ।
ਇਹ ਲੱਕੜ ਦੀਆਂ ਬਣਾ ਰਹੇ ਸ਼ੁਰੂ ਜੀ?
ਹਾਂਜੀ, ਲੱਕੜ ਦੀਆਂ।
ਠੀਕ ਹੈ ਜੀ। ਤੇ ਇਹਦੀ ਕੀਮਤ ਦੀ ਜੇਕਰ ਗੱਲ ਕਰੀਏ ਤਾਂ ਆਪਾਂ ਕੀਮਤ ਲਗਭਗ ਕਿੰਨੀ ਕੁ ਹੁੰਦੀ ਹੈ ਜੀ, ਸਾਈਜ਼ ਦੇ ਹਿਸਾਬ ਨਾਲ ਜਾਂ?
ਕੀਮਤ ਮੰਨ ਲਓ ਚੌਦਾਂ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਆ।
ਸਟਾਰਟ ਹੋ ਜਾਂਦੀ ਹੈ ਜੀ।
ਹਾਂਜੀ, ਤੇ ਕੋਈ ਦਸ ਕੁ ਲੱਖ ਤੱਕ ਪਹੁੰਚ ਜਾਂਦੀ ਵੱਡੇ ਬੇੜੇ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਪਾਂ ਇਹਦੀ ਗੱਲ ਕਰਦੇ ਹਾਂ ਤੇ ਤੁਸੀਂ ਲੱਕੜ ਵਰਤਦੇ ਹੋ, ਤੇ ਜੇਕਰ ਗੱਲ ਕਰੀਏ ਤੇ ਆਪਣਾ ਲੱਕੜ ਵਰਤਦੇ ਕਿਹੜੀ ਹੈ ਜੀ?
ਲੱਕੜ ਸਾਰੀ ਵਰਤੀ ਜਾਂਦੀ ਹੈ, ਕਿੱਕਰ, ਟਾਹਲੀ, ਜਾਮਣ ਤੇ ਫਿਰ ਚੀਲ, ਦਿਆਰ, ਸਾਲ, ਸਾਰੀ ਲੱਕੜ ਵਰਤੀ ਜਾਂਦੀ।
ਠੀਕ ਹੈ ਜੀ। ਹੂੰ। ਤੇ ਥੱਲੜੇ ਬੰਨੇ ਵੀ ਉਹ ਕਿਸੇ ਨਾਲ ਕੋਈ ਲੋਹਾ ਵਗੈਰਾ ਲਾਉਂਦੇ ਵੀ ਪਾਣੀ ਨਾ ਇਹਦੇ 'ਚ ਪਾਣੀ ਨਾ ਜਾਵੇ ਜਾਂ ਕਿਸੇ ਨਾਲ ਲੱਕੜ ਖਰਾਬ ਨਾ, ਕੀ ਵਰਤਦੇ ਥੱਲੇ? ਕਿ ਥੱਲੇ ਵੀ ਲੱਕੜੀ ਹੁੰਦੀ ਹੈ ਜੀ?
ਥੱਲੇ ਲੱਕੜ ਹੀ ਹੁੰਦੀ ਹੈ। ਹਾਂਜੀ, ਲੋਹਾ ਨਹੀਂ ਲਾਈਦਾ।
ਠੀਕ ਹੈ ਜੀ। ਲੋਹਾ ਕਿਤੇ ਨਹੀਂ ਲੱਗਦਾ ਜੀ?
ਹਾਂਜੀ।
ਮੇਖਾਂ ਲੱਗਦੀਆਂ ਤੇ ਜਾਂ ਲੱਕੜ ਕਹਿ ਸਕਦੇ ਲੱਗਦੀ ਹੈ ਜੀ, ਤੇ ਜਾਂ ਤੁਹਾਡੀ ਕਾਰੀਗਰੀ ਲੱਗਦੀ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ। ਇੱਕ ਵਾਰੀ ਐਡਰੈਸ ਦੱਸੋ ਜੀ ਆਪਣਾ ਪ੍ਰੋਪਰ ਸਾਰਾ ਜੀ।
ਆਪਣਾ ਐਡਰੈਸ ਅਵਤਾਰ ਕਿਸ਼ਤੀ ਮਕੈਨਿਕ, ਮਖੂ ਰੋਡ।
ਠੀਕ ਹੈ ਜੀ।
ਹਾਂਜੀ, ਹਰੀਕੇ ਪਾ।
ਹਰੀਕੇ ਹਰੀਕੇ ਪੱਤਨ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਵੀ ਦੱਸ ਦਿਓ ਬਾਈ।
ਅਠਾਨਵੇਂ ਅੱਠ ਸੌ ਅਠਾਸੀ ਅਠੱਤੀ ਅੱਠ ਤੇਰਾਂ।
ਠੀਕ ਹੈ ਜੀ। ਬਾਈ ਜੀ ਨਾਂ ਕੀ ਦੱਸਿਆ ਸੀਗਾ?
ਮੁਖਤਿਆਰ ਸਿੰਘ।
ਇੱਥੇ ਹੋਰ ਵੀ ਕਿਸ਼ਤੀਆਂ ਬਣਾਉਂਦੇ ਲੋਕ?
ਹਾਂਜੀ, ਆਪਣੀ ਫਰਮ ਬਣਦੀ ਆ ਅਵਤਾਰ ਕਿਸ਼ਤੀ ਮਕੈਨਿਕ ਦੇ ਨਾਮ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਹੋਰ ਵੀ ਮੈਂ ਕਿਹਾ ਇੱਥੇ ਲੋਕ ਬਣਾਉਂਦੇ ਜੀ ਕਿਸ਼ਤੀਆਂ?
ਹੋਰ ਕੋਈ ਕੋਈ ਆ ਹਾਂਜੀ।
ਥੋੜ੍ਹੇ ਆ ਜੀ, ਜ਼ਿਆਦਾ ਤੁਹਾਡੇ ਕੋਲ ਜੀ।
ਹਾਂਜੀ।
ਠੀਕ ਹੈ ਜੀ। ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਕੰਮ ਕਰਕੇ, ਇਹਦੇ 'ਚ ਰੋਜ਼ਗਾਰ ਹੈਗਾ ਜੀ?
ਹਾਂਜੀ, ਠੀਕ ਆ, ਗੁਜ਼ਾਰਾ ਚੱਲੀ ਜਾਂਦਾ।
ਠੀਕ ਹੈ ਜੀ, ਠੀਕ ਹੈ। ਸੁਣਨ ਵਾਲਿਆ ਵੀਡੀਓ ਜੀ ਨੌਬਤ ਨਾ ਆਵੇ, ਪਰ ਵੈਸੇ ਤਾਂ ਦਰਿਆਵਾਂ ਦੇ ਵਿੱਚ ਕਿਸ਼ਤੀਆਂ ਦੀ ਆਮ ਲੋੜ ਹੈਗੀ ਹੈ, ਵੀ ਜ਼ਰੂਰੀ ਜ਼ਰੂਰੀ ਪਾਣੀ 'ਚ।
ਹਾਂਜੀ ਹਾਂਜੀ। ਲੋੜ ਆ, ਪੈਲੀ ਵਾਲੇ ਲਿਜਾਂਦੇ ਆ, ਜ਼ਮੀਨਾਂ ਵਾਲੇ ਪਾਰ ਜਿੰਨਾ ਖੇਤੀ ਆ ਉਹ ਵੀ ਲਿਜਾਂਦੇ ਆ, ਫਿਰ ਦੂਜੇ ਮੱਛੀ ਵਾਲੇ ਵੀ ਲਿਜਾਂਦੇ ਆ।
ਹਾਂ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਉਹ ਜਿਨ੍ਹਾਂ ਦੇ ਕੋਈ ਜ਼ਮੀਨਾਂ ਦੂਸਰੇ ਬੰਨੇ ਹੈਗੀਆਂ, ਕੋਈ ਨਾ ਸੰਦ ਲਗਾਉਣਾ ਹੈਗਾ, ਜਾਂ ਕੋਈ ਕਈਆਂ ਦੇ ਰਾਹ ਵੀ ਦੂਸਰੇ ਬੰਨੇ ਹੋਣਗੇ, ਰਸਤੇ ਵੀ ਨਹੀਂ ਹੋਣਗੇ।
ਹਾਂਜੀ। ਹਾਂਜੀ, ਕਈ ਪੱਤਣ ਵੀ ਜਿਵੇਂ ਆ ਕਰਮੂ ਵਾਲੇ ਚੱਲਦਾ ਵਾ, ਉੱਥੇ ਵੀ ਉਹ ਸਕੂਟਰ ਮੋਟਰਸਾਈਕਲ ਸਾਰਾ ਵਿੱਚ ਦੀ ਖੜਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਸਵਾਰੀਆਂ ਵੀ ਜਾਂਦੀਆਂ ਲੰਘਦੀਆਂ ਸੁਲਤਾਨਪੁਰ ਜਾਣ ਨੂੰ।
ਠੀਕ ਹੈ ਜੀ।
ਹਾਂਜੀ।
ਇੱਧਰ ਦਰਿਆ, ਜੇ ਸਤਲੁਜ ਦਰਿਆ ਦੀ ਗੱਲ ਕਰਦੇ ਹਾਂ, ਇੱਥੇ ਵੀ ਕਿਤੇ ਪੈਂਦੀਆਂ ਬੇੜੀਆਂ ਵੱਡੀਆਂ ਜੇ ਲੈ ਕੇ ਜਾਂਦੇ ਲੋਕ ਇੱਥੋਂ, ਆਪਾਂ ਜੇ ਪੱਤਣ ਦੀ ਗੱਲ ਕਰਦੇ ਹਾਂ?
ਹਾਂਜੀ, ਇੱਧਰ ਪੈਂਦੀਆਂ ਸਾਰੇ ਥੱਲੇ ਫਿਰੋਜ਼ਪੁਰ ਤੱਕ, ਇੱਧਰ ਤਾਂ ਲੁਧਿਆਣੇ ਤੱਕ ਸਾਰੇ।
ਹਾਂਜੀ, ਠੀਕ ਹੈ ਜੀ। ਸੁਲਤਾਨਪੁਰ ਵਾਲੀ ਸਾਈਡ ਤੇ ਜੀ।
ਹਾਂਜੀ, ਇੱਧਰ ਵੀ ਚੱਲਦੀਆਂ।
ਠੀਕ ਹੈ ਜੀ। ਉਹ ਜਿਹੜੇ ਜਿੰਨੇ ਮੱਛੀਆਂ ਫੜਨ ਵਾਲੇ ਮੇਰੇ ਖਿਆਲ 'ਚ ਲੱਕੜ ਦੀਆਂ ਕਿਸ਼ਤੀਆਂ ਵਰਤਦੇ ਆ ਜੀ, ਠੀਕ ਹੈ, ਉਹ ਮੈਨੂਅਲ ਲੋਕਾਂ ਦੁਆਰਾ ਜਿਹੜਾ ਹੱਥ ਚਲਾਈਆਂ ਜਾਂਦੀਆਂ।
ਹਾਂਜੀ ਹਾਂਜੀ, ਸਾਰੇ ਲੱਗੇ। ਹਾਂਜੀ, ਤੇ ਤੇ ਸ਼ਿਕਾਰੀ ਵੀ ਲਿਜਾਂਦੇ ਆ, ਫਿਰ ਪਿੰਡਾਂ ਵਾਲੇ ਵੀ ਲਿਜਾਂਦੇ ਆ, ਜ਼ਮੀਨ ਜਿਹਨਾਂ ਦੀ ਪਾਰ ਆ।
ਠੀਕ ਹੈ ਜੀ। ਹਾਂਜੀ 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 ਹਾਂਜੀ। ਤੇ ਜਿਵੇਂ ਇੰਜਨ ਤੇ ਚੱਲਣ ਵਾਲੀ ਕਿਸ਼ਤੀਆਂ ਆਈਆਂ, ਉਹਨਾਂ ਨੇ ਤੁਹਾਡੇ ਕੋਲ ਰੋਜ਼ਗਾਰ ਤੇ ਫਰਕ ਪਿਆ
ਨਹੀਂ, ਉਹਨਾਂ ਦਾ ਨਹੀਂ ਕੋਈ, ਉਹ ਉਹ ਅਲੱਗ ਚੀਜ਼, ਉਹ ਬਹੁਤ ਮਹਿੰਗੀ ਮਿਲਦੀ ਆ।
ਕਿ ਉਹ ਅਲੱਗ ਚੀਜ਼ ਹੈ ਜਿਵੇਂ ਕਿ? ਠੀਕ ਹੈ ਜੀ।
ਹਾਂਜੀ।
ਉਹ ਆਪਦੀ ਥਾਂ ਤੇ ਫਿਰ ਉਹ ਜਿੱਥੇ ਉਹ ਵਰਤੀ ਜਾਂਦੀ ਉੱਥੇ ਵਰਤੀ ਜਾਂਦੀ ਹੈ, ਡੂੰਘੇ ਪਾਣੀ 'ਚ ਮੇਰੇ ਖਿਆਲ 'ਚ ਇਹ ਹਰੇਕ ਥਾਂ ਤੇ ਵਰਤ ਸਕਦੇ।
ਨਹੀਂ, ਉਹ ਡੂੰਘੇ ਦਾ ਨਹੀਂ ਕੋਈ ਚੱਕਰ ਵੀ, ਯਾਨੀ ਕਿ ਉਹ ਬਹੁਤ ਮਹਿੰਗੀ ਹੁੰਦੀ, ਫਿਰ ਘੱਟ ਲੈ ਕੇ ਆਉਂਦੇ ਕਈ।
ਮਹਿੰਗੀ ਹੁੰਦੀ। ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਨਿਆਦ ਚੰਗੀ ਹੁੰਦੀ ਲੱਕੜ ਦੀ ਜਿਹੜੀ ਕਿਸ਼ਤੀ ਬਣੀ ਹੁੰਦੀ ਹੈ, ਵਧੀਆ ਜੀ?
ਹਾਂਜੀ, ਠੀਕ ਆ, ਸਾਂਭ ਸਿਰ ਤੇ ਹੁੰਦੀ ਆ, ਜਿੰਨੀ ਕੁ ਸਾਂਭ ਕਰ ਲਈ।
ਠੀਕ ਹੈ ਜੀ, ਹੂੰ, ਠੀਕ ਹੈ ਜੀ। ਤੇ ਪਾਣੀ 'ਚ ਰੱਖਦੇ ਆ ਫਿਰ ਜਦੋਂ ਕਿਸ਼ਤੀ ਲੈ ਜਾਂਦੇ, ਕਿ ਵੈਸੇ ਤੁਸੀਂ ਤੁਹਾਡਾ ਸੁਝਾਅ ਕੀ ਹੈ ਵੀ ਜਦੋਂ ਕਿਸ਼ਤੀ ਇੱਕ ਵਾਰੀ ਲੈ ਗਏ ਆ ਉਹਨੂੰ ਕਿਤੇ ਛਾਵੇਂ ਰੱਖੋ, ਧੁੱਪੇ ਰੱਖੋ ਜਾਂ ਪਾਣੀ 'ਚ ਰੱਖੋ?
ਹਾਂਜੀ। ਨਹੀਂ, ਪਾਣੀ ਦੇ ਵਿੱਚ ਹੀ ਰੱਖਦੇ।
ਪਾਣੀ 'ਚ ਰੱਖਦੇ ਜੀ।
ਹਾਂਜੀ,
ਠੀਕ ਹੈ ਜੀ,
ਪਾਣੀ ਦੇ ਵਿੱਚ ਹੀ ਚੱਲਦੀ ਹੈ।
ਠੀਕ ਹੈ, ਠੀਕ ਹੈ। ਸੋ ਆਪਾਂ ਇੱਥੇ ਹੋਰ ਵੀ ਬਾਈ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਗੁਰਪ੍ਰੀਤ ਸਿੰਘ।
ਇਹ ਉੱਚੀ ਦੱਸੋ ਜੀ।
ਗੁਰਪ੍ਰੀਤ ਸਿੰਘ।
ਅੱਛਾ, ਤੁਸੀਂ ਵੀ ਇੱਥੇ ਕੰਮ ਕਰਦੇ ਜੀ?
ਹਾਂਜੀ।
ਤੁਹਾਡਾ ਆਪਣਾ ਜੀ ਵਰਕਸ਼ਾਪ ਜੀ ਤੁਹਾਡੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਦਾ ਤਜਰਬਾ ਤੁਹਾਡਾ ਜੀ?
ਤੇ ਸ਼ੁਰੂ ਤੋਂ ਹੀ ਤਜਰਬਾ ਬਣਾਉਂਦੇ ਹੀ।
ਠੀਕ ਹੈ ਜੀ, ਠੀਕ ਹੈ ਜੀ। ਵਧੀਆ ਲੱਗਦਾ ਜੀ ਕੰਮ ਕਰਦੇ?
ਹਾਂਜੀ ਹਾਂਜੀ, ਵਧੀਆ ਲੱਗਦਾ।
ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ?
ਉਹਨਾਂ ਨੂੰ ਵੀ ਵੱਧ ਤੋਂ ਵੱਧ ਕਿਸ਼ਤੀਆਂ।
ਠੀਕ ਹੈ, ਲੈ ਕੇ ਜਾਓ ਜੀ ਸਾਡਾ, ਕਿਉਂਕਿ ਰੋਜ਼ਗਾਰ ਚੱਲਦਾ ਜੀ ਇੱਥੋਂ।
ਹਾਂਜੀ, ਲੈ ਕੇ ਜਾਓ ਸਰ, ਰੋਜ਼ਗਾਰ ਚੱਲਦਾ।
ਠੀਕ ਹੈ। ਇਹ ਪਿੱਛੇ ਸਾਰਾ ਘਰ ਤੋਂ ਫਿਰ ਉੱਥੇ ਬਣਾਇਆ ਲੱਕੜ ਵਗੈਰਾ ਸਾਰਾ ਕੁਝ ਇੱਥੇ ਆਪਣਾ ਲੱਗਾ ਹੋਇਆ ਜਿੱਥੋਂ ਬਣਾਉਂਦੇ ਹੋ?
ਹਾਂਜੀ, ਉਹ ਸਾਰਾ ਲੱਗਾ ਹੋਇਆ।
ਠੀਕ ਹੈ ਜੀ,
ਹਾਂਜੀ, ਉੱਥੋਂ ਸਮਾਨ ਸਮੂਨ ਖਰੀਦਦੇ ਹਾਂ।
ਠੀਕ ਹੈ ਜੀ, ਠੀਕ, ਓਕੇ ਜੀ।
ਹਾਂਜੀ।
ਸੋ ਆਪਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਹਰੀਕੇ ਪੱਤਣ ਤੇ ਅਸੀਂ ਮੌਜੂਦ ਹੈਗੇ ਆ। ਇੱਥੇ ਲਗਾਤਾਰ ਅਸੀਂ ਆਉਂਦੇ ਆ। ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੈਗਾ, ਸਾਰੀ ਵੀਡੀਓ ਅਸੀਂ ਵਾਟਰ ਲੈਵਲ ਅਪਡੇਟ ਰੋਜ਼ਾਨਾ ਕਰਦੇ ਹੈਗੇ ਆ। ਸੋ ਇਸ ਚੀਜ਼ ਨੂੰ ਲੈ ਕੇ ਅੱਜ ਹਰੀਕੇ ਪੱਤਣ ਪਹੁੰਚੇ ਸੀ। ਸੋਚਿਆ ਮਨ 'ਚ ਕਾਫੀ ਦਿਨਾਂ ਤੋਂ ਵਿਚਾਰ ਚੱਲ ਰਿਹਾ ਕਿ ਇਹਨਾਂ ਵੀਰਾਂ ਦੀ ਜਿਹੜੇ ਇੱਕ ਤਾਂ ਦੂਸਰੀ ਗੱਲ ਵੀ ਚਲੋ ਵਧੀਆ ਗੱਲ ਹੈਗੀ, ਰੋਜ਼ਗਾਰ ਹੈਗਾ, ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਸੁਣਨ ਵਾਲੇ ਸਾਡੇ ਦੂਸਰੇ ਜ਼ਿਲ੍ਹਿਆਂ 'ਚੋਂ ਜੇਕਰ ਗੱਲ ਕਰਦੇ ਹਾਂ, ਦੂਰਲੇ ਜਿਹੜੇ ਇਲਾਕਿਆਂ 'ਚੋਂ ਵੀਡੀਓ ਦੇਖਣਗੇ ਤੇ ਉਹਨਾਂ ਨੂੰ ਵੀ ਇੱਕ ਪਤਾ ਲੱਗੂਗਾ ਕਿ ਕਿਸ਼ਤੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ, ਕਿਸ ਸਾਈਜ਼ ਦੀਆਂ ਹੁੰਦੀਆਂ।
ਹਰਿਮੰਦਰ ਸਾਹਿਬ ਵੀ ਆਪਣੇ ਤੋਂ ਬੇੜੀ ਲੈ ਕੇ ਜਾਂਦੇ, ਉਹ ਬਣਾਉਂਦੇ।
ਹਾਂ ਹਾਂਜੀ, ਠੀਕ ਹੈ ਜੀ। ਕਿਹੜੀ ਜਗ੍ਹਾ ਜੀ ਦੱਸਿਓ ਜੀ?
ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਹਰਿਮੰਦਰ ਸਾਹਿਬ।
ਅੱਛਾ, ਦਰਬਾਰ ਸਾਹਿਬ ਵੀ ਜਾਂਦੀ ਹੈ। ਠੀਕ ਹੈ ਜੀ। ਜਿਹੜੇ ਸਰੋਵਰ ਦੀ ਸਫਾਈ ਵਗੈਰਾ ਕਰਦੇ, ਬੜੀ ਵੱਡੀ ਗੱਲ ਹੈ ਜੀ ਫਿਰ
ਹਾਂਜੀ ਹਾਂਜੀ ਹਾਂਜੀ, ਉਹ ਆਪਣੇ ਕੋਲੋਂ ਅੰਦਰ ਬਣਾਉਂਦੇ ਨਵੀਂ ਫੇਰ।
ਬਣਾਉਂਦੇ ਪਏ ਜੀ। ਆਪ ਅਕਸਰ ਦੇਖਦੇ ਹੋ ਤੇ ਸੇਵਾਦਾਰ ਜਿਹੜੀ ਸਫਾਈ ਕਰਦੇ ਆ ਸਰੋਵਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਉਹ ਆਪਣੇ ਕੋਲੋਂ ਲੈ ਕੇ ਜਾਂਦੇ।
ਠੀਕ ਹੈ ਜੀ। ਤੇ ਫਿਰ ਬੜਾ ਮਾਣ ਵੀ ਮਹਿਸੂਸ ਹੁੰਦਾ ਹੋਊਗਾ ਬਾਈ ਜੀ, ਤੇ ਜਿੱਥੇ ਪੈਸਾ ਜ਼ਰੂਰੀ ਉੱਥੇ ਇੱਕ ਸੇਵਾ ਨਾਲ ਕਹਿ ਲਓ ਵੀ ਜਦੋਂ ਦਰਬਾਰ ਸਾਹਿਬ ਦੇ ਸੇਵਾਦਾਰ ਆਉਂਦੇ ਆ ਹਨਾ, ਵੱਡੀ ਗੱਲ ਹੈ ਜੀ।
ਹਾਂਜੀ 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 ਹਾਂਜੀ, ਉਹ ਸੇਵਾ 'ਚ ਹੀ ਬਣਾਈ ਦੀ ਬੇੜੀ ਵੀ।
ਠੀਕ ਹੈ ਜੀ, ਵੱਡੀ ਗੱਲ ਹੈ ਜੀ ਵੀ ਮੰਨ ਲਓ ਆਪਣਾ ਦਸਵੰਧ ਵੀ ਨਿਕਲ ਜਾਂਦਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ। ਸੋ ਆਪਾਂ ਹੋਰ ਵੀ ਇੱਥੇ ਤਸਵੀਰਾਂ ਸਾਂਝੀਆਂ ਕਰਦੇ ਨੇ। ਹਰੀਕੇ ਪੱਤਣ ਤੇ ਅਸੀਂ ਮੌਜੂਦ ਹੈਗੇ ਹਾਂ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਸੋ ਵੀਰਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਇੱਥੇ ਹਰੀਕੇ ਪੱਤਣ ਵੀਡੀਓ ਲਗਾਤਾਰ ਅਸੀਂ ਤੁਹਾਡੇ ਨਾਲ ਬਣਾ ਰਹੇ ਹੈਗੇ, ਕਰ ਰਹੇ ਹੈਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।